ਹਾਂਜੀ ਦੋਸਤੋ, ਅੱਜ ਕੱਲ੍ਹ ਕਾਮਨ ਦੇਖਣ ਚ ਹੁੰਦਾ ਹੈ, ਬੰਦਾ ਵੇਇੰਗ ਸਕੇਲ ਤੇ ਚੜ੍ਹਦਾ ਹੈਗਾ ਤੇ ਪੈਨਿਕ ਹੋ ਜਾਂਦਾ, ਹਾਏ ਮੇਰਾ ਤਾਂ ਭਾਰ ਵੱਧ ਗਿਆ। ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਵੇਇੰਗ ਸਕੇਲ ਤੁਹਾਡੇ ਹੈਲਥ ਦਾ ਐਕਚੁਅਲ ਪੈਰਾਮੀਟਰ ਨਹੀਂ ਹੈਗਾ। ਤਾਂ ਹੈਲਥ ਦਾ ਐਕਚੁਅਲ ਪੈਰਾਮੀਟਰ ਕੀ ਹੈਗਾ? ਹੈਲਥ ਦਾ ਐਕਚੁਅਲ ਪੈਰਾਮੀਟਰ ਹੈਗਾ ਤੁਹਾਡਾ muscle mass into fat ratio। ਕਹਿਣ ਦਾ ਮਤਲਬ, ਜਦੋਂ ਤੁਸੀਂ ਵੇਇੰਗ ਮਸ਼ੀਨ ਤੇ ਚੜ੍ਹਦੇ ਹੋ, ਇਹ ਤੁਹਾਡਾ ਟੋਟਲ ਮਾਸ ਦੱਸਦਾ ਹੈਗਾ, ਯਾਨੀ ਕਿ ਤੁਹਾਡੇ 'ਚ ਮਸਲ ਮਾਸ ਕਿੰਨਾ ਹੈਗਾ, ਤੁਹਾਡੇ 'ਚ ਫੈਟ ਕਿੰਨਾ ਹੈਗਾ, ਤੁਹਾਡੇ 'ਚ ਵਾਟਰ ਕਿੰਨਾ ਹੈਗਾ, ਸਾਰਾ ਕੁਝ ਇਕੱਠਾ ਹੋ ਕੇ ਇੱਕ ਥਾਂ ਤੇ ਦੱਸ ਦਿੰਦਾ ਹੈਗਾ, ਪਰ ਉਸ ਦੀ ਰੇਸ਼ੋ ਨਹੀਂ ਦੱਸ ਪਾਉਂਦਾ। ਤਾਂ ਕਰਨਾ ਕੀ ਹੈਗਾ? ਨੰਬਰ ਇੱਕ ਤੇ ਤੁਹਾਡੇ ਹੈਲਥ ਦਾ ਪੈਰਾਮੀਟਰ ਤੁਹਾਡਾ waist is to hip ratio check ਕਰ ਸਕਦੇ ਹੋ, ਜਿਸ ਨਾਲ ਪਤਾ ਲੱਗੂਗਾ ਤੁਹਾਡੇ 'ਚ ਫੈਟ ਕੰਪੋਜੀਸ਼ਨ ਕਿੰਨੀ ਹੈਗੀ ਹੈ। ਨੰਬਰ ਦੋ ਤੇ ਤੁਸੀਂ ਆਪਦੀ ਸਟਰੈਂਥ ਚੈੱਕ ਕਰ ਸਕਦੇ ਹੋ ਕਿ ਤੁਸੀਂ ਕਿੰਨੇ ਪੁਸ਼-ਅਪਸ ਲਾ ਸਕਦੇ ਹੋ, ਕਿੰਨੀਆਂ ਬੈਠਕਾਂ ਲਾ ਸਕਦੇ ਹੈਗੇ ਹੋ, ਕਿੰਨੇ ਪੁਲ-ਅਪਸ ਲਾ ਸਕਦੇ ਹੈਗੇ ਹੋ, ਜਾਂ ਜਿੰਨਾ weight ਚੱਕ ਸਕਦੇ ਹੈਗੇ ਹੋ, ਜਾਂ ਕਿੰਨੀਆਂ ਮੰਜ਼ਿਲਾਂ ਪੌੜੀਆਂ ਚੜ੍ਹ ਸਕਦੇ ਹੈਗੇ ਹੋ। ਨੰਬਰ ਤਿੰਨ ਤੇ ਵੇਇੰਗ ਸਕੇਲ ਆ ਚੁੱਕੀ ਹੈ, ਜਿਹੜੀ ਤੁਹਾਡੀ ਫੈਟ ਤੇ ਮਸਲ ਦੀ ਕੰਪੋਜੀਸ਼ਨ ਦੱਸ ਦਿੰਦੇ ਹੈਗੇ ਹੈ।